ਹੌਲੀ ਹੌਲੀ ਚੱਲੋ ਅੱਜ ਰੋੜੀ ਪਿੰਡ ਹੈ ਮਜੀਠੇ ਦੇ ਨਾਲ ਵੀ ਲੱਗਦਾ ਮਜੀਠੇ ਦਾ ਹੀ ਹਿੱਸਾ ਸਮਝੋ ਹਾਲਾਤ ਵੇਖ ਲਓ ਜੀ ਇਹ ਉਹ ਸੜਕ ਮੈਂ ਤਾਂ ਇਹ ਵੀਡੀਓ ਬਣਾ ਰਿਹਾ ਆ ਆਪਣੀ ਗੱਡੀ ਦੇ ਵਿੱਚ ਬਹਿ ਕੇ 14 ਨਵੰਬਰ 2023 ਪੰਜਾਬ ਦੇ ਜਿਹੜੇ ਮਨਿਸਟਰ ਨੇ ਈਟੀਓ ਸਾਹਿਬ ਹਰਪਜਨ ਸਿੰਘ ITO ਉਹ ਆਏ ਸਨ ਇੱਥੇ ਔਰ ਆਹ ਸੜਕ ਦਾ ਨੀ ਪੱਥਰ ਰਿਪੇਅਰ ਦਾ ਵਿੱਚ ਤਾਂ ਅਸੀਂ ਚਾਹੁੰਦੇ ਸੀ ਇਹ ਸੜਕ ਚੌੜੀ ਹੋਵੇ ਕਿਉਂਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਇਹ ਸੜਕ ਲਿੰਕ ਹੈ ਇਹ ਡੇਰਾ ਬਾਬਾ ਲਾਲਕ ਸਾਹਿਬ ਤੱਕ ਜਾਂਦੀ ਹੈ ਨਗਰ ਚਲੋ ਚੌੜੀ ਤਾਂ ਕੀ ਕਰਨੀ ਸੀ ਮਸਾ ਕਹ ਘਵਾ ਕੇ ਮਗਰ ਪਹਿ ਕੇ ਸਵਾਲ ਬਾਹਰ-ਪਾਰ ਵਿਧਾਨ ਸਭਾ ਚ ਉਠਾ ਕੇ ਇਹਦੀ ਰਿਪੇਅਰ ਪੁਵਾਈ ਹੈ ਮਗਰ ਹਾਲਾਤ ਵੇਖ ਲਓ ਕਿ ਅੱਜ 3 ਮਹੀਨਿਆਂ ਤੋਂ ਵੱਧ ਹੋ ਗਏ ਆ ਸੜਕ ਦੇ ਬੁਰੇ ਹਾਲਾਤ ਨੇ ਜਦੋਂ ਮੀਂਹ ਪੈ ਜੇ ਜਾਂ ਵੈਸੇ ਵੀ ਮੋਟਰਸਾਈਕਲ ਵਾਲਿਆਂ ਨੂੰ ਜੋ ਮਿੱਟੀ, ਘਾਟਾ, ਗਾਰਾ, ਚੱਕੜ ਉਹਦੇ ਕਰਕੇ ਜੋ ਹਾਲਾਤ ਬਣਦੇ ਆ ਆ ਤੁਹਾਡੇ ਸਾਹਮਣੇ ਜੇ ਮੰਤਰੀ ਸਾਹਿਬ ਸੜਕ ਦਾ ਉਦਘਾਟਨ ਕਰਨ ਤੇ ਫੇਰ ਵੀ ਇਹ ਹਾਲ ਰਵੇ ਮੈਂ ਸਮਝਦਾ ਹਾਂ ਤੇ ਫਿਰ ਕੀ ਆਸ ਰੱਖੀ ਜਾ ਸਕਦੀ ਔਰ ਸੜਕ ਜਿੰਨੀ ਇੱਕ ਇਹਦਾ ਮਾੜਾ ਮੋਟਾ ਟੋਟੇ ਦੀ ਰਿਪੇਅਰ ਸ਼ੁਰੂ ਕੀਤੀ ਆ ਸੜਕ ਦੇ ਹਿੱਸੇ ਦੀ ਉਹ ਵੀ ਲੋਕ ਤੇ ਮਟੀਰੀਅਲ ਉੱਥੇ ਜਿਹੜਾ ਯੂਜ਼ ਹੋ ਰਿਹਾ ਜਿਹਦੀ ਮੈਂ ਸਮਝਦਾ ਆਪ ਇੱਕ ਵਿਜੀਲੈਂਸ ਇਨਕੁਆਇਰੀ ਮੰਗਦਾ ਥਰਡ ਗ੍ਰੇਡ ਮਟੀਰੀਅਲ ਐਡਾ ਮਾੜਾ ਮਟੀਰੀਅਲ ਵਰਤਿਆ ਜਾ ਰਿਹਾ ਕਿ ਜਿਹਦਾ ਕੋਈ ਹਿਸਾਬ ਨਹੀਂ ਕਿ ਸੜਕ ਬਣਨ ਤੋਂ ਪਹਿਲਾਂ ਹੀ ਟੁੱਟ ਚਲੀਏ ਲੋਕ ਟਾਇਰ ਦੇ ਨਾਲ ਹੀ ਲਾ ਕੇ ਨਿਕਲ ਆਉਂਦੀ ਹੈ ਸੋਭਾ ਜਿੱਤੇ ਜੋ ਹਾਲਾਤ ਸੜਕ ਦੇ ਬਣੇ ਆ ਹਲੇ ਤੱਕ ਇਹਦੀ ਰਿਪੇਅਰ ਨਹੀਂ ਹੋ ਰਹੀ ਇਸ ਰਿਪੇਅਰ ਸ਼ੁਰੂ ਨਹੀਂ ਆ ਵੇਖ ਲੋ ਸਾਈਡਾਂ ਤੇ ਜੋ ਹਾਲਾਤ ਪਏ ਆ ਔਰ ਜੋ ਮਟੀਰੀਅਲ ਮਾੜਾ ਵਰਤਿਆ ਜਾ ਰਿਹਾ ਕਿਉਂਕਿ ਇਹ ਸੜਕ ਬਾਨੀ ਮਗਰੋਂ ਟੁੱਟ ਪਹਿਲਾਂ ਜਾਣੀ ਆ ਹਾਲਾਤ ਇਹ ਬਣੇ ਰਿਹਾ ਔਰ ਇੱਥੇ ਮੈਂ ਅੱਗੇ ਜਿਹੜਾ ਨਹੀਂ ਪੱਥਰ ਇਹ ਤੋਂ યો ਸਾਹਿਬ ਨੇ ਰੱਖਿਆ ਸੀ ਗਾਲ ਨਹੀਂ ਪੱਥਰ ਰਿਪੇਅਰ ਦਾ ਵੀ ਵੈਸੇ ਤਾਂ ਕਮਾਲ ਹੋ ਗਈ ਲੁੱਕ ਰੀਲੇਇੰਗ ਦੀ ਵੀ ਇਹ ਨਹੀਂ ਪੱਥਰ ਰੱਖਦੇ ਆ ਜਿਹੜੇ ਕਹਿੰਦੇ ਸੀ ਅਸੀਂ ਇਹ じゃ ਕੰਮ ਨਹੀਂ ਕਰਾਂਗੇ ਮਗਰ ਨਹੀਂ ਪੱਥਰ ਵੀ ਰੱਖਿਆ ਆ ਡਰਾਮਾ ਵੀ ਕੀਤਾ ਰਿਬਨ ਵੀ ਕੱਟਿਆ ਮਗਰ ਪੜਾ ਉੱਥੇ ਦਾ ਉੱਥੇ ਸੜਕ ਦੇ ਹਾਲਾਤ ਪਹਿਲਾਂ ਨਾਲੋਂ ਵੀ ਆ ਵੇਖ ਲਓ ਜੀ ਢੇਰ ਬਣਾ ਆਪਣਾ ਲੋਕਾਂ ਦੀ ਕੀ ਦੁਕਾਨਦਾਰੀ ਚਲਾਉਣੀ ਹੈ ਇਹਨਾਂ ਨੇ ਆ ਇੱਚੇ ਹਾਲਾਤ ਵੇਖ ਲਓ ਕੀ ਕੋਈ ਵਿਚਾਰਾ ਦੁਕਾਨ ਆਪ ਦਾ ਦੁਕਾਨਦਾਰੀ ਕਰੋ ਕੀ ਨਾ ਕਰੋ ਇਹ ਸੜਕ ਦੇ ਹਾਲਾਤ ਨੇ ਸੋ ਮੈਂ 2 ਮਿੰਟ ਜੀ 1 ਸਕਿੰਟ ਦੇ ਅੰਦਰ ਅੰਦਰ ਜਿਹੜਾ ਨੀ ਪੱਥਰ ਰੱਖਿਆ ਉੱਥੇ ਗੱਡੀ ਨੇ ਪਹੁੰਚ ਜਾਣਾ ਹੈ ਮਗਰ ਤੁਸੀਂ ਮੇਨ ਲਿੰਕ ਰੋਡ ਡਾ ਇਤਿਹਾਸਿਕੇ ਕਸਬਾ ਔਰ ਇਹਦੇ ਹਾਲ ਵੇਖ ਲਓ ਆ ਵੇਖ ਲਓ ਜੀ ਇੱਥੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਪਹਿਲਾਂ ਸਾਫਤਾ ਜਿਹੜੇ ਇਥੇ ਇਲੈਕਸ਼ਨ ਲੜਦੇ ਰਹਿੰਦੇ ਵੀ ਰਹੇ ਸੀ ਆ ਹਾਲ ਇੱਥੇ ਵੀ ਵੇਖ ਲਓ ਤਰੀ ਐਮ ਐਲ ਏ ਮੈਂ ਕਹਿ ਗਿਆ ਅਨੀ ਪੱਥਰ ਵਾਲੀ ਥਾਂ ਤੇ ਆ ਕਰੀ ਮੇਰਾ ਤਨਖਾਣ ਆ ਜੋ ਆ ਐਗਜ਼ੈਕਟ ਸੀ ਐਮ ਸਾਹਿਬ ਦਾ ਨੌ ਲਿਖ ਕੇ ਆ ਉਹ ਉਹ ਆ 14 ਨਵੰਬਰ ਦਾ ਆ ਨੀ ਪੱਥਰ ਰੱਖਿਆ ਭਗਵਾਨਪਾਲ ਅਰ ਭਜਨ ਸਿੰਘ ਆ ਨਵੰਬਰ 2023 ਮਗਰ ਹਾਲਾਤ ਵੇਖ ਲੋ ਸੜਕ ਦੇ ਕੀ ਨੇ ਮੈਂ ਚਾਹੂੰਗਾ ਕਿ ਸਰਕਾਰ ਜਿਹੜੀ ਇਹ ਮਾੜੀ ਰਿਪੇਅਰ ਨੇ ਇਹਦੇ ਤੇ ਕੋਈ ਐਕਸ਼ਨ ਲਵੇ ਔਰ ਜਲਦ ਤੋਂ ਜਲਦ ਇਹਦੀ ਰਿਪੇਅਰ ਸ਼ੁਰੂ ਕੀਤੀ ਜਾਵੇ ਆਹ ਮੈਂ ਜੀ ਕਾ ਖਾਲਸਾ ਵਾਹੇ ਤੁਸੀਂ ਕੀ ਪਤੇ ਆ ਭਗਵੰਤ ਮਾਨ ਸਿੰਘ ਭਗਵੰਤ ਮਾਨ ਦੇ ਨੀ ਪੱਤਰ ਹਰਭਜਨ ਸਿੰਘ ਈਟੀਓ ਹੋ ਕੇ ਗਿਆ ਸੜਕ ਦੇ ਮਾਹੌਲ ਦੱਸੇ ਆ 14 ਨਵੰਬਰ 2023 ਆ ਜਿੰਮੇਵਾਰ ਸੱਜੇ ਨੇ ਇਥੇ ਕਲੋਤੇ ਨਗਰ ਮਜੀਠੇ ਦੇ ਇਹਨਾਂ ਨੂੰ ਪੁੱਛ ਲਓ ਕਿ ਸੜਕ 3 ਮਹੀਨਿਆਂ ਦੇ ਬਾਅਦ ਵੀ ਨਾ ਤਾਂ ਸੜਕ ਬਣੀ ਦੁਕਾਨਾਂ ਦੇ ਅੱਗੇ ਸੜਕ ਬਲ ਕੇ ਹੋਰ ੳਟਕੇ ਢੇਰ ਲਾਤਾ ਔਰ ਜਿਹੜੀ ਲੋਕ ਪਈ ਵੀ ਆ ਮੈਨਾਂ ਲਾ ਗੱਡੀ ਘਾਰੀ ਲੰਘ ਜੀ ਲੋਕ ਨਾਲ ਹੀ ਸੜੇਰਾ ਦੇ ਨਾਲ ਜੰਬੜ ਜਾਂਦੀ ਹੈ ਪਤਾ ਨਹੀਂ ਇਹ ਕੀ ਸੜਕ ਦੀ ਰਸਫਰ ਕੀ ਕਿਤੇ ਹੀ ਦਾ ਆਪ ਨੂੰ ਜੇ ਕੋਈ ਦੱਸਣਾ ਮੇਰੇ ਆ ਜਾ ਹੁਣ ਕੇ ਜਿਉਂ ਉਨ ਘਾਟਣ ਕਰਕੇ ਗਏ ਆ ਸੜਕੇ ਸਾਰੇ ਪੁੱਟ ਕੇ ਸੋ ਚੰਗੀ ਭਲੀ ਸੜਕ ਪੁੱਟ ਕੇ ਖੱਡੇ ਪਾ ਗਏ ਆ ਲੋਕਾਂ ਦਾ ਬੁਰਾ ਹਾਲ ਇੱਥੇ ਐਕਸੀਡੈਂਟ ਕੇਸ ਆ ਹਾਂ ਹੋ ਗਏ ਦੋ ਤਿੰਨ ਮੋਟਰ ਰੋੜੀ ਪਿੰਡ ਤੋਂ ਬਾਸਥਲੇ ਆ ਕੇ ਮਰ ਗਈ ਐਨਾ ਕੀ ਬੁਰਾ ਹਾਲ ਆ ਟਰੱਕ ਮੋਟਰਸਾਈਕਲ ਵਾਲਾ ਬੜਾ ਪਰੇਸ਼ਾਨ ਹੈ ਸਾਰੀ ਦੁਨੀਆ ਪਰੇਸ਼ਾਨ ਹੈ ਫਦੇਗਾ ਮੈਂ ਜੀ ਇੱਛੇ ਤੋਂ ਲੈ ਕੇ ਫਦੇਗਾ ਤੱਕ ਮੁੜ ਕੇ ਕਹਿਣੇ ਸ਼ਕਲ ਹੀ ਨਹੀਂ ਵਿਖਾਈ ਜਦੋਂ ਦੀ ਹੈ ਨਹੀਂ ਪੱਥਰ ਰੱਖ ਕੇ ਇੱਥੇ ਧਰਵਾ ਕੇ ਜੇ ਮੰਤਰੀ ਦੇ ਨਹੀਂ ਪੱਥਰ ਰੱਖੇ ਤੋ 3 ਮਹੀਨੇ ਬਾਅਦ ਵੀ ਹਾਲਾਤ ਰਹਿਣੇ ਆ ਮੁੱਖ ਮੰਤਰੀ ਦਾ ਨਾਮ ਲੱਗਿਆ ਹੋਵੇ ਤੇ ਜਿੱਥੇ ਪਹੁੰਚਦੇ ਨਹੀਂ ਉੱਥੇ ਹਾਲਾਤ ਦੇਖ ਲਓ ਕੀ ਬੜੇ ਪਏ ਆਸ ਕਰੂੰਗਾ ਉਮੀਦ ਕਰੂੰਗਾ ਕਿ ਜਲ ਤੋਂ ਜਲਦ ਮਾੜੇ ਮਟੀਰੀਅਲ ਦੀ ਵਰਤੋਂ ਦੀ ਇਨਕੁਆਇਰੀ ਮਾਰਕ ਹੋਵੇ ਵਿਜੀਲੈਂਸ ਅਫਸਰਾ ਦੀ ਐਕਸਪਲੇਨੇਸ਼ਨ ਕਾਲ ਹੋਵੇ ਔਰ ਮੰਤਰੀ ਸਾਹਿਬ ਜਿਹੜਾ ਆਪ ਇਹ ਨੀਂਹ ਪੱਥਰ ਰੱਖ ਕੇ ਗਏ ਆ ਇਹਦੇ ਤੁਰੰਤ ਇਹ ਸੜਕ ਨੂੰ ਵਧੀਆ ਤਰੀਕੇ ਨਾਲ ਬਣਾਉਣ ਚਾਹੀਦੀ 10 ਸਾਲੇ ਸੜਕ ਟੁੱਟੀ ਆ ਉਸ ਤਰ੍ਹਾਂ ਬਣਾਏ ਕਿ ਇਹ ਅਗਲੇ 10 ਸਾਲ ਵਧੀਆ ਰਹੇ ਬਹੁਤ ਬਹੁਤ ਧੰਨਵਾਦ